ਬੀਤੇ ਕੱਲ੍ਹ ਹੋਏ ਦਰਦਨਾਕ ਸੜਕੀ ਹਾਦਸੇ ਦੌਰਾਨ ਹਲਕਾ ਗੁਰੂ ਹਰਸਹਾਇ ਦੇ ਵੱਖ-ਵੱਖ ਪਿੰਡਾਂ ਤੋਂ 11 ਨੌਜਵਾਨਾਂ ਦੀ ਮੌਤ ਹੋਈ ਸੀ। ਅੱਜ ਉਹਨਾਂ ਮ੍ਰਿਤਕ ਨੌਜਵਾਨਾਂ ਵਿੱਚੋਂ ਤਿੰਨ ਦਾ ਸੰਸਕਾਰ ਗੁਰੂ ਹਰਸਹਾਇ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ, ਜਿੱਥੇ ਇੱਕ ਸਮੇਂ ਤਿੰਨ ਚਿਖਾਵਾਂ ਨੂੰ ਵੱਖ-ਵੱਖ ਪਰਿਵਾਰਾਂ ਵੱਲੋਂ ਅਗਨੀ ਭੇਟ ਕੀਤੀ ਗਈ ਤੇ ਹੈਰਾਨੀ ਦੀ ਗੱਲ ਹੈ ਕਿ ਸ਼ਮਸ਼ਾਨ ਘਾਟ ਵਿਖੇ ਜਗ੍ਹਾ ਵੀ ਘੱਟ ਪੈ ਗਈ, ਕਿਉਂਕਿ ਇਹਨਾਂ ਨੌਜਵਾਨਾਂ ਦੀ ਮੌਤ ਤੇ ਵੱਖ-ਵੱਖ ਥਾਵਾਂ ਤੋਂ ਉਹਨਾਂ ਦੇ ਰਿਸ਼ਤੇਦਾਰ, ਯਾਰ ਬੇਲੀ ਪਹੁੰਚੇ ਸਨ, ਜਿਨ੍ਹਾਂ ਨੇ ਕਦੇ ਉਹਨਾਂ ਨਾਲ ਇਕੱਠਿਆਂ ਕੰਮ ਕੀਤਾ ਤੇ ਕੁਝ ਯਾਦਾਂ ਨੂੰ ਛੱਡ ਇਹ ਨੌਜਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉੱਥੇ ਪਹੁੰਚੇ ਲੋਕਾਂ ਦੀ ਇਸ ਗਮਗੀਨ ਮਾਹੌਲ ਮੌਕੇ ਹਰ ਕਿਸੇ ਦੀ ਅੱਖ ਰੋਈ ਦਿਖਾਈ ਦਿੱਤੀ। ਉੱਥੇ ਹੀ ਅੰਤਿਮ ਸੰਸਕਾਰ ਮੌਕੇ ਇਸ ਦੁੱਖ ਦੀ ਘੜੀ ਤੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਸਾਬਕਾ ਮੰਤਰੀ ਅਤੇ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਵਿਸ਼ੇਸ਼ ਤੌਰ ਤੇ ਪੁੱਜੇ, ਜਿੱਥੇ ਵੱਖ-ਵੱਖ ਪਰਿਵਾਰਕ ਮੈਂਬਰਾਂ ਨਾਲ ਅਫਸੋਸ ਕੀਤਾ ਅਤੇ ਪਰਿਵਾਰਕ ਮੈਂਬਰਾਂ ਨੂੰ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਮਦਦ ਦੇਣ ਦਾ ਵਿਸ਼ਵਾਸ ਵੀ ਦਿਵਾਇਆ ਹੈ।
ਹਾਂਜੀ ਸਰ, ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਹੋ ਸ਼ਮਸ਼ਾਨ ਘਾਟ ਦੇ ਵਿੱਚ, ਕਿਵੇਂ ਦੇਖਦੇ ਹੋ? ਹਾਦਸਾ ਬਹੁਤ ਮੰਦਭਾਗਾ ਸੀਗਾ, ਕੀ ਪਰਿਵਾਰਾਂ ਦੀ ਮਦਦ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਕੁਦਰਤੀ ਭਾਣਾ ਵਰਤਿਆ, ਬੜਾ ਮੰਦਭਾਗਾ ਹੈ। ਪਰ ਅਸੀਂ 11 ਮੌਤਾਂ ਹੋਈਆਂ, ਜਿਨ੍ਹਾਂ ਚੋਂ ਕਿਤੇ ਸ਼ਮਸ਼ਾਨ ਘਾਟ ਵਿੱਚ, ਕਿਸੇ ਦੇ ਘਰ ਜਾ ਰਹੇ ਹਾਂ, ਨਾਲ ਪ੍ਰਸ਼ਾਸਨ ਵੀ ਹੈ, ਜਿੰਨੀ ਸਰਕਾਰੀ ਮਦਦ ਦਿੱਤੀ ਜਾਣੀ ਹੈ ਉਹਦਾ ਬੰਦੋਬਸਤ ਕਰ ਰਹੇ ਹਾਂ। ਕੁਦਰਤ ਦਾ ਭਾਣਾ ਵਰਤਿਆ ਜੀ, ਇਹਦੇ ਵਿੱਚ ਜਿੱਥੇ ਜਿੱਥੇ ਕਿਸੇ ਦਾ ਸਮਾਂ ਨਿਰਧਾਰਤ ਹੁੰਦਾ, 26-27 ਨੌਜਵਾਨ ਬੱਚੇ ਜਿਹੜੇ ਆਪਣੇ ਰੋਜ਼ਗਾਰ ਵਾਸਤੇ ਮੈਰਿਜ ਪੈਲਸਾਂ 'ਚ ਕੰਮ ਕਰਨ ਜਾਂਦੇ ਸੀ, ਉਹ ਪਹਿਲਾਂ ਵੀ ਜਾਂਦੇ ਸੀ, ਪਰ ਉਹ ਮਾੜਾ ਦਿਨ ਸੀ ਜਿਹਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ। ਕਈ ਨੌਜਵਾਨ ਬੱਚੇ ਕੁਆਰੇ ਆ, ਮਾਂ-ਬਾਪ ਉਹਨਾਂ ਤੇ ਡਿਪੈਂਡ ਸੀ। ਜਿਵੇਂ ਇੱਥੇ ਪਿੱਛੇ ਜਾ ਕੇ ਆਏ ਆ, ਬਾਪ ਬਿਮਾਰ ਹੈ ਤੇ ਉਹਦਾ ਇੱਕ ਬੱਚਾ, ਉਹਦੇ ਘਰ ਵਾਲੀ ਮਰ ਗਈ ਤੇ ਉਹ ਇਕੱਲਾ ਬੱਚਾ ਰਹਿ ਗਿਆ 10-12 ਸਾਲ ਦਾ। ਤੋ ਜਿੰਨੀ ਮਦਦ ਹੋ ਸਕਦੀ ਹੈ, ਸਾਰੇ ਗਰੀਬ ਪਰਿਵਾਰ ਸੀ, ਹੈਂਡ ਟੂ ਮਾਊਥ ਰੋਜੀ ਰੋਟੀ ਕਰਕੇ ਖਾਣ ਵਾਲੇ ਸੀ ਤੇ ਪੰਜਾਬ ਸਰਕਾਰ ਹਰ ਸੰਭਵ ਮਦਦ ਕਰ ਰਹੀ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਨੇ ਵੀ ਹਦਾਇਤ ਕੀਤੀ ਹੈ ਕਿ ਤੁਸੀਂ ਜਾਓ, ਦੁੱਖ ਸਾਂਝਾ ਕਰੋ ਸਾਰੇ ਪਰਿਵਾਰਾਂ ਨਾਲ ਤੇ ਜਿਹੜੀ ਮਦਦ ਹੈ ਉਹਨੂੰ ਛੇਤੀ ਦਿੱਤੀ ਜਾਵੇ।
ਸਰ, ਇੱਕ ਰੋਡ ਹੈ ਜਿਹੜਾ ਉਹ ਵੀ ਬਹੁਤ ਛੋਟਾ ਆ, ਜਿਹੜੇ ਰੋਡ ਤੇ ਐਕਸੀਡੈਂਟ ਹੋਇਆ, ਕੋਈ ਇਸ ਤਰ੍ਹਾਂ ਦਾ ਵੀ ਸਰਕਾਰ ਵੱਲੋਂ ਕੀਤਾ ਜਾਏਗਾ ਕਿ ਰੋਡ ਨੂੰ ਚੌੜਾ?
ਇਹ ਰੋਡ ਦੀ ਪ੍ਰਪੋਜ਼ਲ ਬਣੀ ਹੋਈ ਹੈ ਤੇ ਜਲਦੀ ਇਹਦਾ ਟੈਂਡਰ ਹੋ ਜਾਏਗਾ, ਕਿਉਂਕਿ ਇਹ ਰੋਡ ਜਿਹੜਾ ਛੋਟਾ ਹੈ, ਇਸ ਰੋਡ ਤੇ ਚਾਰ ਸਟੇਟਾਂ ਦਾ ਸਫ਼ਰ ਤੈਅ ਹੁੰਦਾ ਹੈ। ਜਿਸ ਤਰ੍ਹਾਂ ਹਿਮਾਚਲ ਹੈ, J&K 'ਚ ਜਿੱਥੇ ਜਿੱਥੇ ਧਾਰਮਿਕ ਮੰਦਿਰ ਹੈਗੇ ਨੇ, ਉੱਥੇ ਲੋਕ ਬੜੀ ਆਸਥਾ ਨਾਲ ਇੱਧਰੋਂ ਗੁਜਰਾਤ, ਰਾਜਸਥਾਨ ਤੋਂ ਲੋਕ ਆਉਂਦੇ, ਤਾਂ ਰਸਤਾ ਛੋਟਾ, ਰਸ਼ ਜ਼ਿਆਦਾ। ਇਹ ਜਲਦੀ 4 ਲੇਨ ਦੀ ਪ੍ਰੋਵੀਜ਼ਨ ਜਿਹੜੀ ਹੈ ਉਹ ਕੇਂਦਰ ਸਰਕਾਰ ਦੇ ਜਿਹੜੇ ਆਪਣੇ ਪਰਿਵਹਨ ਮੰਤਰੀ ਨੇ ਉਹਨਾਂ ਤੱਕ ਮੈਂ ਵੀ ਪਹੁੰਚ ਕਰਾਂਗਾ ਕਿ ਇਸ ਨੂੰ ਜਲਦੀ ਸ਼ੁਰੂ ਕੀਤਾ ਜਾਵੇ।
ਇੱਕ ਸਰ, ਐਂਬੂਲੈਂਸ ਦੀ ਜਿਹੜੀ ਹੈ ਕਮੀ, ਡਾਕਟਰਾਂ ਦੀ ਕਮੀ ਹੈ ਗੁਰੂ ਹਰਸਹਾਏ ਦੇ ਵਿੱਚ, ਜਿਹੜੇ ਹਸਪੀਟਲ ਦੇ ਵਿੱਚ, ਇਸ ਦੇ ਲਈ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਜੀ?
ਬਿਲਕੁਲ ਜੀ, ਇਹਦਾ ਉਪਰਾਲਾ ਕੀਤਾ ਜਾ ਰਿਹਾ ਕਿ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਕਮੀ ਹੈ। ਇੱਕ ਵੈਸੇ ਤਾਂ ਸੇਵਾ ਭਾਵਨਾ ਨਾਲ ਅਗਰ ਡਾਕਟਰ ਜਦੋਂ ਬਣਦੇ ਆ, ਉਸ ਤੋਂ ਪਹਿਲਾਂ ਇਹ ਬਾਉਂਡ ਭਰਦੇ ਆ 3 ਸਾਲ ਦਾ, 5 ਸਾਲ ਦਾ ਕਿ ਮੈਂ ਸਰਕਾਰੀ ਡਿਊਟੀ ਕਰਾਂਗਾ। ਜਦੋਂ ਉਹਨਾਂ ਦਾ ਸਮਾਂ ਪੂਰਾ ਹੋ ਜਾਂਦਾ ਤਾਂ ਫਿਰ ਉਹ ਨੌਕਰੀ ਛੱਡ ਕੇ ਪ੍ਰਾਈਵੇਟ ਕਰਨ ਲੱਗ ਜਾਂਦੇ ਨੇ। ਤਾਂ ਮੈਂ ਤਾਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਜੇ ਪ੍ਰਮਾਤਮਾ ਨੇ ਤੁਹਾਨੂੰ ਹੁਨਰ ਦਿੱਤਾ ਤੇ ਲੋਕ ਸੇਵਾ ਕਰੋ। ਇਹ ਬਾਰਡਰ ਦਾ ਏਰੀਆ ਹੋਣ ਕਰਕੇ ਜਦੋਂ ਕੋਈ ਡਾਕਟਰ ਇੱਥੇ ਤਾਇਨਾਤ ਕੀਤਾ ਜਾਂਦਾ, ਹਰੇਕ ਬੰਦਾ ਚਾਹੁੰਦਾ ਕਿ ਮੇਰੇ ਬੱਚਿਆਂ ਦੀ ਜਿਹੜੀ ਪਰਵਰਿਸ਼ ਹੈ ਉਹ ਚੰਗੇ ਸਕੂਲਾਂ, ਚੰਗੇ ਸ਼ਹਿਰਾਂ ਵਿੱਚ ਹੋਵੇ, ਜਿਵੇਂ ਮੋਹਾਲੀ, ਪਟਿਆਲਾ, ਜਲੰਧਰ, ਅੰਮ੍ਰਿਤਸਰ। ਇੱਥੇ ਬਾਰਡਰ ਪੱਟੀ ਹੋਣ ਕਰਕੇ ਆਉਣ ਨੂੰ ਤਿਆਰ ਕੋਈ ਨਹੀਂ। ਉਹਨਾਂ ਵਾਸਤੇ ਮੰਤਰੀ ਜੀ ਨੂੰ ਮਿਲਿਆ ਸੀ ਤਾਂ ਹਰ ਸੰਭਵ ਕੋਸ਼ਿਸ਼ ਵਿਸ਼ਵਾਸਨ ਦਿੱਤਾ ਉਹਨਾਂ ਨੇ ਕਿ ਆਪਾਂ ਜਲਦੀ ਹੱਲ ਕਰਾਂਗੇ ਤਾਂ ਕਿ ਸਟਾਫ ਪੂਰਾ ਹੋ ਸਕੇ।
ਹਾਂਜੀ ਸਰ, ਤੁਸੀਂ ਵੀ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਹੋ। ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀਆਂ ਪਰਿਵਾਰ ਦੇ ਲਈ ਮਦਦ ਕੀਤੀ ਜਾ ਰਹੀ ਹੈ?
ਸਰ, ਪ੍ਰਸ਼ਾਸਨ ਵੱਲੋਂ ਸਾਰੀਆਂ ਮਤਲਬ ਕਿ ਜੋ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਹੁਣ ਅਸੀਂ ਫਾਰਮੈਲਿਟੀਜ਼ ਜੋ ਵੀ ਕੰਪਨਸੇਸ਼ਨ ਦਿੱਤੀ ਜਾਣੀ ਹੈ, ਉਹਦੀ ਅਸੀਂ ਕੰਪਨਸੇਸ਼ਨ ਫਾਰਮੈਲਿਟੀ ਸਾਰੀ ਪੂਰੀ ਕਰਵਾ ਰਹੇ ਹਾਂ। ਇਹ ਜਲਦ ਤੋਂ ਜਲਦ ਫਾਰਮੈਲਿਟੀ ਸਾਰੀਆਂ ਸਾਡੀਆਂ ਕੰਪਲੀਟ ਹੋ ਜਾਣੀਆਂ ਨੇ ਤੇ ਉਹਦੇ ਬਾਅਦ ਸੰਬੰਧਿਤ ਪਰਿਵਾਰ ਦੇ ਅਕਾਊਂਟਸ ਦੇ ਵਿੱਚ ਪੈਸੇ ਜਿਹੜੇ ਨੇ ਪਾ ਦਿੱਤੇ ਜਾਣਗੇ।
ਕਿਉਂਕਿ ਸਰ, ਜਿਹੜੇ ਪਰਿਵਾਰ ਨੇ ਉਹ ਬਹੁਤ ਹੀ ਗਰੀਬ ਤਬਕੇ ਨਾਲ ਨੇ, ਕੋਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਦੀ ਜਿਹੜੀ ਹੈ ਮਦਦ ਜਲਦੀ ਤੋਂ ਜਲਦੀ ਕੀਤੀ ਜਾਵੇ?
ਇਹਦੇ ਸਰ ਇਸ ਤਰ੍ਹਾਂ ਹੈ ਕਿ ਅਸੀਂ ਸਾਰਾ ਹੀ ਅਰੇਂਜਮੈਂਟ ਲਗਭਗ ਸਾਰਾ ਕਰ ਲਿਆ ਹੋਇਆ, ਸਾਰੇ ਇਹਨਾਂ ਦਾ ਹਿਸਾਬ ਲੈ ਲਿਆ ਹੋਇਆ। ਹੋਰ ਵੀ ਅਸੀਂ ਆਸੇ ਪਾਸੇ ਦੇਖ ਰਹੇ ਹਾਂ, ਸਰਕਾਰ ਵੱਲੋਂ ਰੈੱਡ ਕਰਾਸ ਹੈ, ਸਾਡੇ ਕੋਲ ਹੋਰ ਸੁਸਾਇਟੀਜ਼ ਹੈਗੀਆਂ ਨੇ, ਜਿੰਨੇ ਵੀ ਫੰਡਸ ਨੇ ਹੋਰ ਵੀ ਅਸੀਂ ਦੇਖ ਰਹੇ ਹਾਂ ਕਿ ਜਿੰਨੀ ਤੋਂ ਜਿੰਨੀ ਜ਼ਿਆਦਾ ਮਦਦ ਕਰ ਸਕੀਏ ਅਸੀਂ ਕਰਾਂਗੇ ਜੀ ਇਹਨਾਂ ਦੀ।
ਕਿਉਂਕਿ ਇਹਨਾਂ ਦੇ ਵਿੱਚ ਸਰ ਕੁਝ ਬੱਚੇ ਵੀ ਹੈਗੇ ਆ ਜਿਹੜੇ ਪੜ੍ਹਦੇ ਆ, ਉਹਨਾਂ ਦੇ ਲਈ ਵੀ ਕੋਈ ਸਿੱਖਿਆ ਨੂੰ ਲੈ ਕੇ ਵੀ ਕੋਈ ਉਪਰਾਲਾ ਕੀਤਾ ਗਿਆ, ਪੰਜਾਬ ਸਰਕਾਰ ਦੇ ਧਿਆਨ 'ਚ ਲਿਆਂਦਾ ਗਿਆ?
ਹਾਂਜੀ, ਜੋ ਇਸ ਤਰ੍ਹਾਂ ਦਾ ਸਾਡੇ 'ਤੇ ਕੋਈ ਵੀ ਕੇਸ ਜਿੱਦਾਂ ਆਏਗਾ, ਉਹਦਾ ਵੀ ਅਸੀਂ ਪ੍ਰਪੋਜ਼ਲ ਜਿਹੜਾ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਵਾਂਗੇ।
ਸ਼ੁਭ ਨਾਮ ਸਰ ਤੁਹਾਡਾ?
ਮੈਂ ਰਜਿੰਦਰ ਸਿੰਘ ਜੀ, ਤਹਿਸੀਲਦਾਰ ਗੁਰੂ ਹਰਸਹਾਇ।